ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੀ ਕਲੈਕਸ਼ਨ ਰਾਮਟੈਕਸ ਦੀ ਆਊਗੀ ਜੀ। ਰਾਮਟੈਕਸ ਦਾ ਨਿਊ ਸਟਾਕ ਆ ਚੁੱਕਿਆ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਸਾਰੇ ਹੀ ਨਵੇਂ ਪ੍ਰਿੰਟ ਆਏ ਆ ਜੀ ਤੇ ਨਵਾਂ ਸਟਾਕ ਆਇਆ ਹੈ ਜੀ ਸਾਰਾ। ਸਾਰੇ ਸੂਟ ਮੈਚਿੰਗ ਹੋਣਗੇ ਜੀ, ਨਾਲ ਪਲੇਨ ਬਾਟਮ ਹੋਊਗੀ ਜੀ ਤੇ ਪ੍ਰਿੰਟਡ ਸ਼ਰਟ ਹੋਊਗੀ, ਢਾਈ ਢਾਈ ਮੀਟਰ ਦੀ ਕੱਟ ਹੋਊਗੀ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੂਗੀ ਜੀ ਨਾਲ ਤੁਹਾਨੂੰ ਤੇ ਨਾਲ ਪਲੇਨ ਬਾਟਮ ਮਿਲੂਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ। ਬਹੁਤ ਪਿਆਰੀ ਇਹਨਾਂ ਦੀ ਡਿਜ਼ਾਈਨਿੰਗ ਹੈ। ਸਾਰੇ ਡਿਜ਼ਾਈਨ ਨਵੇਂ ਹੈ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਮਿਲੂਗਾ ਤੁਹਾਨੂੰ, ਸਾਰੀ ਡਿਜ਼ਾਈਨਿੰਗ ਨਵੀਂ ਮਿਲੂਗੀ ਤੇ ਬਹੁਤ ਹੀ ਜ਼ਿਆਦਾ ਪਿਆਰੇ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਰੰਗ ਵੀ ਸਾਰੇ ਨਵੇਂ ਆਉਣਗੇ ਜੀ ਤੇ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਬਹੁਤ ਜ਼ਿਆਦਾ ਗਰਮ ਫੈਬਰਿਕ ਹੈ, ਕੋਈ ਵੀ ਇਹ ਖਰਾਬ ਨਹੀਂ ਹੁੰਦਾ ਜੀ। ਨਾ ਇਹਦੇ ਤੇ ਬੁਰਾ ਆਵੇ, ਨਾ ਇਹਦਾ ਕਲਰ ਖਰਾਬ ਹੋਵੇ ਤੇ ਨਾ ਇਹ ਕੱਪੜਾ ਖਰਾਬ ਹੋਵੇ। ਇਹ ਇਹ ਐਸੇ ਤਰ੍ਹਾਂ ਹੀ ਫੈਬਰਿਕ ਰਹਿਣਾ ਜੀ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਗਰਮ ਹੈ ਜੀ। ਬਹੁਤ ਹੀ ਡਿਮਾਂਡਡ ਆਰਟੀਕਲ ਹੈ ਜੀ। ਇਹ ਵਾਲੇ ਡਿਜ਼ਾਈਨ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਡਿਜ਼ਾਈਨ ਤੁਹਾਨੂੰ ਹੋਰ ਕਿਸੇ ਵੀ ਬ੍ਰੈਂਡ 'ਚ ਨਹੀਂ ਮਿਲਣਗੇ। ਸਿਰਫ ਰਾਮਟੈਕਸ ਦੇ ਬ੍ਰੈਂਡ ਦੇ ਹੀ ਕਲਰ ਡਿਜ਼ਾਈਨ ਹੈ ਜੀ। ਇਹ ਕਲਰ ਵੀ ਤੁਹਾਨੂੰ ਸਿਰਫ ਰਾਮਟੈਕਸ ਦੇ ਵਿੱਚ ਹੀ ਮਿਲਣਗੇ ਤੇ ਡਿਜ਼ਾਈਨ ਵੀ ਸਿਰਫ ਤੁਹਾਨੂੰ ਰਾਮਟੈਕਸ ਦੇ ਵਿੱਚ ਮਿਲਣਗੇ ਤੇ ਸਾਰੇ ਸੂਟ ਰਾਮਟੈਕਸ ਬ੍ਰੈਂਡ ਦੇ ਹੈ ਜੀ। ਕੰਨੀ ਦੇ ਉੱਪਰ ਮੋਹਰ ਲੱਗੀ ਹੋਊਗੀ ਜੀ ਰਾਮਟੈਕਸ ਦੀ। ਬਾਟਮ ਸ਼ਰਟ ਦੋਨੋਂ ਰਾਮਟੈਕਸ ਦੀਆਂ ਆਉਣਗੀਆਂ ਜੀ। ਜੇ ਕਿਸੇ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਜਿਵੇਂ ਦਾ ਵੀ ਤੁਸੀਂ ਹਲਕਾ ਭਾਰਾ, ਜਿਵੇਂ ਦਾ ਵੀ ਤੁਸੀਂ ਵਰਕ ਕਰਵਾਉਣਾ ਇਹਨਾਂ ਤੇ ਬਾਟਮ ਤੇ ਤੇ ਤੁਸੀਂ ਕਰਵਾ ਸਕਦੇ ਹੋ ਸਾਡੇ ਕੋਲੋਂ। ਸਾਡੇ ਚੈਨਲ ਤੇ ਜਾ ਕੇ ਤੁਸੀਂ ਸਾਡੀਆਂ ਵੀਡੀਓ ਦੇਖ ਸਕਦੇ ਹੋ, ਸਾਡਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਵਰਕ ਵਾਲੀਆਂ ਵੀਡੀਓ ਵੀ ਪਾਉਂਦੇ ਹਾਂ ਜੀ। ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਤੇ ਸਾਡੀਆਂ ਵੀਡੀਓ ਦੇ ਵਿੱਚ ਸਾਡਾ ਕੰਮ ਚੈੱਕ ਕਰ ਸਕਦੇ ਹੋ ਜੀ। ਤੇ ਤੁਸੀਂ ਬੇਫਿਕਰ ਹੋ ਕੇ ਸਾਡੇ ਤੋਂ ਕੋਈ ਵੀ ਸੂਟ ਆਰਡਰ ਕਰਨਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਜੇ ਕਿਸੇ ਭੈਣ ਨੇ ਸੈੱਟ ਵਾਈਜ਼ ਲੈਣੇ ਹੈ, ਇਹ ਦੋ ਦੋ ਸੂਟਾਂ ਦਾ ਕੱਟ ਹੁੰਦੀ ਹੈ ਜੀ। ਮਤਲਬ ਇਹ 'ਚ ਟੋਟਲ ਅੱਠ ਸੂਟ ਆਉਣਗੇ, ਜਿਹਦੇ 'ਚ ਚਾਰ ਕਲਰ ਹੋਣਗੇ। ਜੇ 'ਚ ਪੰਜ ਕਲਰ ਹੋਣਗੇ, ਉਹ 'ਚ ਦਸ ਸੂਟ ਆਉਣਗੇ ਜੀ। ਜੇ ਕਿਸੇ ਨੇ ਭੈਣ ਨੇ ਵੀ ਇਸੇ ਤਰ੍ਹਾਂ ਇਹ ਪੂਰੇ ਦਾ ਪੂਰਾ ਵੀ ਆਰਡਰ ਕਰਨਾ ਸੈੱਟ ਵਾਈਜ਼, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਨਾਲ ਤੁਸੀਂ ਆਪਦੀ ਗੱਲ ਕਰ ਸਕਦੇ ਹੋ। ਜਿਹੜੀ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੇ ਤੁਸੀਂ ਸੈੱਟ ਵਾਈਜ਼ ਲੈਣਾ ਤਾਂ। ਜੇ ਤੁਸੀਂ ਸਿੰਗਲ ਸਿੰਗਲ ਸੂਟ ਲੈਣਾ ਤਾਂ ਤੁਸੀਂ ਸਾਡੇ ਤੋਂ ਸਿੰਗਲ ਸਿੰਗਲ ਵੀ ਲੈ ਸਕਦੇ ਹੋ, ਸੈੱਟ ਵਾਈਜ਼ ਵੀ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਪਲੀਜ਼ ਕਮੈਂਟ ਜ਼ਰੂਰ ਕਰਿਓ ਵੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.